ਲੋਕ ਸਭਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਨੇ ਪਰਿਵਾਰ ਸਮੇਤ ਆਪਣੀ ਵੋਟ ਪਾਈ ਜਿਸ ਰਾਨ ਉਹਨਾਂ ਨੇ ਲੋਕਾਂ ਨੂੰ ਵੋਟ ਪਾਉਣ ਦੀ ਕੀਤੀ ਅਪੀਲ ਇਮਾਨਦਾਰ ਰਾਜਨੀਤੀ ਤੇ ਜ਼ੋਰ ਦਿੰਦੇ ਉਹਨਾਂ ਨੇ ਵਿਰੋਧੀ ਪਾਰਟੀਾਂ ਤੇ ਨਿਸ਼ਾਨਾ ਸਾਧਿਆ ਦੇਖੋ ਬੜਾ ਮਹੱਤਵਪੂਰਨ ਅਧਿਕਾਰ ਸਾਨੂੰ ਮਿਲਿਆ ਜੀ ਅੰਡਾ ਹਾਂ ਜਿਹਦਾ ਨੇ ਸ਼ਹਾਦਤ ਦੇਣ ਤੋਂ ਬਾਅਦ ਸਾਨੂੰ ਇਹ ਹੱਕ ਲੈ ਕੇ ਦਿੱਤਾ ਇਹ ਹੱਕ ਸਾਰਿਆਂ ਨੂੰ ਇਸਤੇਮਾਲ ਕਰਨਾ ਚਾਹੀਦਾ ਔਰ ਬਹੁਤ ਗੰਭੀਰਤਾ ਦੇ ਨਾਲ ਕਰਨਾ ਜਿਹਦੇ ਇਹਨੂੰ ਲਾਈਟ ਨਹੀਂ ਲੈਣਾ ਚਾਹੀਦਾ ਸਾਡੀ ਇੱਕ ਬਹੁਤ ਵੱਡੀ ਤਰਸਦੀ ਆ ਕਿ ਅਸੀਂ ਵੋਟ ਦੀ ਅਹਿਮੀਅਤ ਨੂੰ ਹਜੇ ਤੱਕ ਸਮਝ ਨਹੀਂ ਸਕੇ ਔਰ ਮੈਂ ਕਹਿੰਦਾ ਵੀ ਸਾਨੂੰ ਇੱਕ ਸਿਲੇਬਸ ਚਾਹੀਦਾ ਐਜੂਕੇਟ ਕਰਨ ਵਾਲਾ ਵੋਟ ਵਾਸਤੇ ਵੋਟ ਵੋਟ ਐਜੂਕੇਟ ਕਰਨ ਵਾਸਤੇ ਸਾਡੇ ਸਾਡੇ ਸਕੂਲ ਐਜੂਕੇਸ਼ਨ ਦੇ ਵਿੱਚ ਇੱਕ ਸਿਲੇਬਸ ਚਾਹੀਦਾ ਵੀ ਵੋਟ ਦੇ ਕੀ ਮਹਨੇ ਨੇ ਵੋਟ ਕਿਉਂ ਪਾਉਣੀ ਚਾਹੀਦੀ ਆ ਵੋਟ ਕਿਹਨੂੰ ਪਾਉਣੀ ਚਾਹੀਦੀ ਆ ਵੋਟ ਪਾਉਣ ਤੋਂ ਪਹਿਲਾਂ ਆਪਾਂ ਨੂੰ ਕੀ ਸੋਚਣਾ ਚਾਹੀਦਾ ਇਹ ਬਹੁਤ ਇੱਕ ਜ਼ਰੂਰੀ ਸਾਨੂੰ ਐਜੂਕੇਸ਼ਨ ਦੇ ਵਿੱਚ ਇਹ ਇੱਕ ਸਿਲੇਬਸ ਚਾਹੀਦਾ ਤਾਂ ਜੋ ਸਾਡੇ ਲੋਕਾਂ ਨੂੰ ਵੋਟਰ ਦਾ ਪਤਾ ਲੱਗ ਸਕੇ ਸਾਨੂੰ ਵੋਟਰ ਦਾ ਪਤਾ ਹੀ ਨਹੀਂ ਅਸੀਂ ਤਾਂ दारू ਦੀ ਬੋਤਲ ਦੇ ਪਾ ਦਿੰਦੇ ਆ 1000 ਰੁਪਏ ਨੂੰ ਪਾ ਦਿੰਦੇ ਆ ਕਿਸੇ ਦੇ ਕਹਿਣ ਤੇ ਪਾ ਦਿੰਦੇ ਆ ਕਿਸੇ ਜਾਤ ਨੂੰ ਕਿਸੇ ਬਰਾਦਰੀ ਨੂੰ ਕਿਸੇ ਧਰਮ ਨੂੰ ਪਾ ਦਿੰਦੇ ਆ ਸਾਡੀ ਇਸ ਕਰਕੇ ਸਾਡੀ ਨਾ ਤਰਾਸਦੀ ਆ ਸਾਡੇ ਦੇਸ਼ ਦਾ ਬਣਿਆ ਵੀ ਕੁਝ ਤਾਂ ਹੀ ਨਹੀਂ ਕਿਉਂਕਿ ਹੁਣ ਦੇਖੋ ਤੁਸੀਂ ਅੱਜ 10 ਸਾਲ ਦੀ ਮੁਖਮੰਦ ਪ੍ਰਧਾਨ ਮੰਤਰੀ ਸਾਹਿਬ ਦੀ ਕਾਰਜਕਾਰੀ ਕੀ ਸੀ ਧਰਮਾਂ ਦੀ ਲੜਾਈ ਉਹ ਉਹਨੇ ਉਹਨੇ ਮੱਛੀ ਖਾ ਲਈ ਜੀ ਉਹਨੇ ਮੀਟ ਖਾ ਲਿਆ ਜੀ ਕਿਉਂਕਿ ਸਾਡਾ ਦੇਸ਼ ਦਾ ਮੁੱਦਾ ਥੋੜਾ ਇਹ ਤਾਂ ਜੀਦਾ ਜੀ ਕਰਦਾ ਜੋ ਮਰਜ਼ੀ ਖਾਵੇ ਆਪਾਂ ਕਿਸੇ ਦੇ ਪਵੰਦੀ ਥੋੜਾ ਲਾ ਸਕਦੇ ਵੀ ਤੂੰ ਆ ਕੇ ਉਹ ਖਾਣਾ ਛੱਡ ਕੋਈ ਇਹਨਾਂ ਇਹਨਾਂ ਇਸ਼ੂਆਂ ਤੇ ਇਹ ਲਕਸ਼ਣ ਲੜੀਆਂ ਜਾਂਦੀਆਂ ਨੇ ਤੁਸੀਂ 10 ਸਾਲ ਪ੍ਰਧਾਨ ਮੰਤਰੀ ਰਹੇ ਤੁਸੀਂ ਦੱਸੋ ਵੀ ਮੈਂ ਕੀ ਕੀਤਾ ਕੀ ਆ ਆ 2 ਸਾਲ ਮੁੱਖ ਮੰਤਰੀ ਰਹੇ ਦੱਸੇ ਮੈਂ ਕੀ ਕੀਤਾ ਕੀ ਆ ਅਸੀਂ ਦੱਸਿਆ 10 ਸਾਲ ਚ ਅਸੀਂ ਕੀਤਾ ਬਿਜਲੀ ਸਰਪਲੱਸ ਕੀਤੀ ਰੋੜਾ ਬਣਾਈਆਂ ਸੜਕਾਂ ਬਣਾਈਆਂ ਅੱਜ ਪਾਣੀ ਦਿੱਤਾ ਸੀਵਰੇਜ ਦਿੱਤਾ ਅਸੀਂ ਦੱਸ ਕੇ ਅਸੀਂ ਲੋਕਾਂ ਤੋਂ ਵੋਟ ਮੰਗੀ ਆ। ਜੀ। ਤੇ ਅਸੀਂ ਤਾਂ ਇਹ ਕਿਹਾ ਨਹੀਂ ਵੀ ਇਹਨੂੰ ਨਿਰਾਦੋ, ਇਹਨੂੰ ਮਰਵਾ ਦਿਓ, ਇਹਨੂੰ ਵੜਦੋ, ਇਹਨੂੰ ਅਸੀਂ ਤਾਂ ਅਸੀਂ ਤਾਂ ਕੰਮ ਕਰਨਾ ਉਹ ਜਿਹੜਾ ਕੰਮ ਜੋੜਦਾ। ਜਿਹੜਾ ਧਰਮਾਂ ਨੂੰ ਵੀ ਜੋੜਦਾ, ਸਮਾਜ ਨੂੰ ਵੀ ਜੋੜਦਾ, ਜੋੜ ਕੇ ਅਸੀਂ ਤੋੜ ਕੇ ਨਹੀਂ। ਤੋੜਨ ਵਾਲੀ ਰਾਜਨੀਤੀ ਇਹ ਕਰਦੇ ਨੇ ਲੋਕ। ਕਿਉਂਕਿ ਕਰਨਾ ਕੁਝ ਨਹੀਂ ਸਰ ਇਹ ਇਹਨਾਂ ਨੂੰ ਫੰਡਾ ਮਿਲਿਆ ਆ। ਅਸੀਂ ਜੋੜਨ ਵਾਲੀ ਰਾਜਨੀਤੀ ਕਰਦੇ ਆਂ ਜੋੜ ਕੇ, ਧਰਮਾਂ ਨੂੰ ਜੋੜ ਕੇ, ਪਰਿਵਾਰਾਂ ਨੂੰ ਜੋੜ ਕੇ, ਭਾਈਚਾਰਿਆਂ ਨੂੰ ਜੋੜ ਕੇ, ਬੋਲੀਆਂ ਨੂੰ ਜੋੜ ਕੇ। ਅਸੀਂ ਅੱਗੇ ਵਧਣਾ ਚਾਹੁੰਦੇ ਹਾਂ ਲੋਕਾਂ ਨੂੰ ਕੀ ਅਪੀਲ ਕਰੋਗੇ ਬੋਟ ਪਾਓ ਜੀ ਸਰ ਜਾਨੇ ਪਾਓ ਲੁਧਿਆਣਾਵੀ ਨੂੰ ਆਪਣੇ ਸ਼ਹਿਰ ਦੇ ਬੰਦੇ ਨੂੰ ਵੋਟ ਪਾਓ ਤੁਸੀਂ ਯੂਥ ਕਹਿੰਦੇ ਨਾ ਕਿਤੇ ਘੱਟ ਨਹੀਂ ਹੋ ਰਹੀ ਸਰ ਵੋਟਿੰਗ ਸ਼ੁਰੂ ਹੋਈ ਹੈ 7 ਵਜੇ ਦੀ ਸਟਾਰਟ ਹੋਈ ਹੈ 9 ਵਜੇ ਸਰ 9 ਕੁਝ 9 ਵਜੇ ਤੱਕ ਵੋਟ ਹਲੇ ਤੱਕ ਹੋਈ ਹੈ ਜਿਹੜੇ ਤੁਹਾਨੂੰ 9% ਸਰ 9% ਕਰੀ ਵੋਟ ਦੋ ਮਹੀਨੇ ਪਹਿਲੇ ਗਰਮੀ ਬਹੁਤ ਆ ਯੂਥ ਨੂੰ ਨਿਕਲਣਾ ਚਾਹੀਦਾ ਜੂਸ ਦੀ ਇੱਕ ਸਾਡੀ ਪ੍ਰੋਬਲਮ ਆ ਸਾਡਾ ਯੂਥ ਬਹੁਤ ਜ਼ਿਆਦਾ ਬਾਹਰ ਵੀ ਚਲੇ ਗਿਆ ਇਸ ਕਰਕੇ ਵੀ ਘਟਾ ਪਿੰਨਾਂ ਚ ਵੀ ਮੈਂ ਵੇਖਿਆ ਪ੍ਰਚਾਰ ਦੇ ਦੌਰਾਨ ਯੂਸ ਘੱਟ ਸੀ ਬਜ਼ੁਰਗ ਜ਼ਿਆਦਾ ਹੋਇਆ ਕਰ ਸਾਡੇ ਲਈ ਇਹ ਘੱਟਕਾ ਸਰ ਜੀ ਪਹਿਲੇ ਪਹਿਲੇ ਕੰਮ ਜਿਹੜੇ ਹੁਣ ਡਿਮੇ ਜਿਤੋਂ ਬਾਅਦ ਬਹੁਤ ਕੰਮ ਹੋਣ ਵਾਲਿਆ 17 ਸਾਲਾਂ ਚ ਹੋਈ ਕੁਛ ਨਹੀਂ ਹੋਇਆ ਹੀ ਕੁਛ ਨਹੀਂ ਕਿਉਂਕਿ ਉਮੀਦਵਾਰੋਂ ਆਉਂਦੇ ਸੀ ਬਾਹਰੋਂ ਜਿੱਤ ਕੇ ਚਲੇ ਜਾਂਦੇ ਸੀ ਜਿਹੜਾ ਲੋਕ ਲੋ ਤੁਹਾਡੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਸੀ ਸੋਸ਼ਲ ਮੀਡੀਆ ਤੇ ਜਿਸ ਵਿੱਚ ਤੁਸੀਂ ਇਲੈਕਸ਼ਨ ਤੋਂ ਬਾਅਦ ਕਿਹਾ ਵੀ ਰਾਜਨੀਤੀ ਛੱਡ ਦੋਗੇ ਦੇ ਨਹੀਂ ਦੇਖੋ ਉਹਦਾ ਕਾਰਨ ਇਕਰਾ ਆਪਾਂ ਅਮੀ ਆਪਣੇ ਪੱਲੇ ਬਣ ਕੇ ਤੋਰੇ ਫਿਰ ਇਹ ਇਮਾਨਦਾਰੀਆਂ ਜੀ ਸ਼ਰਾਫਤਾਂ ਜੀ ਇਨਸਾਨੀਅਤ ਦੇ ਨਾਲ ਕੰਮ ਕਰਦੇ ਆ ਜੀ ਤੱਕਾ ਨਹੀਂ ਕਰਦੇ ਕਿਸੇ ਦਾ ਨੁਕਸਾਨ ਨਹੀਂ ਕਰਦੇ ਜੇ ਲੋਕ ਇਸ ਚੀਜ਼ ਨੂੰ ਮਨਜ਼ੂਰ ਨਹੀਂ ਕਰਦੇ ਹੁਣ ਦੇਖਣ ਵਾਲੀ ਗੱਲ ਤਾਂ ਇਹ ਆ ਨਾ ਵੀ ਅਸੀਂ ਕਿੱਥੇ ਖੜੇ ਆ ভোটার ਕਿੱਥੇ ਖੜਾ ভোটার ਕੀ ਚਾਹੁੰਦਾ ਜੇ ভোটার ਇਮਾਨਦਾਰੀ ਨਹੀਂ ਚਾਹੁੰਦਾ ਫਿਰ ਆਪਾਂ ਕਿਉਂ ਪੱਲੇ ਬਣ ਕੇ ਰੱਖਣੀ ਆ ਠੀਕ ਦੇਖੋ ਨਾ ਜੇ ভোটার ਦੀ ਸੋਚ ਇੱਥੇ ਨਹੀਂ ਆਈ ਪਹੁੰਚੀ ਹਜੇ ভোটার ਚਾਹੁੰਦਾ ਵੀ ਪਤਾ ਨਹੀਂ ਚੱਕਾ ਚਾਹੁੰਦਾ ਚੱਕਾ ਚਾਹੁੰਦਾ ਪੈਸੇ ਚਾਹੁੰਦਾ ਸ਼ਰਾਬ ਚਾਹੁੰਦਾ ਜਾਂ ਪਾਰਟੀ ਧਰਮ ਜਾਤ ਬਰਾਦਰੀ ਚ ਫਸਿਆ ਆ ਫਿਰ ਆਪਾਂ ਕਿਉਂ ਇਹ ਕੰਮ ਆਪਣਾ ਟਾਈਮ ਵੇਸਟ ਕਿਉਂ ਕਰੀਏ